ਅਸੀਂ ਟਿਪਸ ਲੈ ਕੇ ਹਾਜ਼ਰ ਹੁੰਦੇ ਹਾਂ। ਇੱਕ ਐਸਾ ਹਸਪੀਟਲ ਦੇ CEO doctor Kular ਸਾਹਿਬ ਨਾਲ ਕੁਲਾਰ ਹਸਪੀਟਲ ਤੋਂ, ਜਿਨ੍ਹਾਂ ਨੇ ਕਦੇ ਸੋਚਿਆ ਹੀ ਨਹੀਂ ਸੀ, ਲੋਕ ਅੱਕ ਗਏ ਸੀ, ਥੱਕ ਗਏ ਸੀ, ਪੈਸੇ ਖਰਾਬ ਕਰ ਚੁੱਕੇ ਸੀ, ਟਾਈਮ ਵੇਸਟ ਕਰ ਚੁੱਕੇ ਸੀ, ਤਾਂ ਉਹ ਮੋਟਾਪਾ ਆਪਣਾ ਇੱਕ ਛਟਾਂਕ ਵੀ ਨਹੀਂ ਘਟਾ ਸਕੇ। ਉਹਨਾਂ ਨੇ ਵਾਕ ਵੀ ਕੀਤਾ, ਉਹਨਾਂ ਨੇ ਓੜ ਵੀ ਕੀਤੇ, ਐਕਸਰਸਾਈਜ਼ ਵੀ ਕੀਤੀ, ਲੋਕਾਂ ਦੇ ਕਹਿਣ ਤੇ ਵੱਖ ਵੱਖ ਤਰ੍ਹਾਂ ਦੇ ਪ੍ਰੋਡਕਟ ਜੋ ਸੋਸ਼ਲ ਮੀਡੀਆ ਤੇ ਆਉਂਦੇ ਨੇ ਉਹ ਵੀ ਬਾਈ ਕਰਕੇ ਪੈਸਾ ਖਰਾਬ ਕੀਤਾ। ਕਈ ਐਸੇ ਹਸਪੀਟਲਾਂ ਤੇ ਜਾ ਕੇ ਲੋਕਾਂ ਨੇ ਆਪਣਾ ਪੈਸਾ, ਆਪਣਾ ਟਾਈਮ ਅਤੇ ਮਨ ਦੀ ਬੇਚੈਨੀ ਜਿਹੜੀ ਹੈ ਉਹੀ ਲੈ ਕੇ ਪਰਤੇ ਆ, ਪਰ ਉਹਨਾਂ ਨੂੰ ਕੋਈ ਸਿਹਤ ਪੱਖੋਂ ਕਿਸੇ ਕਿਸਮ ਦਾ ਲਾਭ ਨਹੀਂ ਹੋਇਆ। ਐਸਾ ਹਸਪੀਟਲ ਹੈ ਜਿੱਥੇ ਇਲਾਜ ਹੈ, ਵਪਾਰ ਨਹੀਂ ਹੈ, ਉਹ ਕੁਲਾਰ ਹਸਪੀਟਲ ਹੈ। ਲੋਕਾਂ ਨੇ ਜਾਣਿਆ ਪਛਾਣਿਆ, ਜੀਟੀ ਰੋਡ ਦੇ ਉੱਪਰ ਹੈ। ਏਅਰਪੋਰਟ ਤੋਂ ਪਿਕ ਅਤੇ ਏਅਰਪੋਰਟ ਤੇ ਡ੍ਰੌਪ ਕਰਨ ਦਾ ਪ੍ਰਬੰਧ ਅਤੇ ਤੁਹਾਡੇ ਰੱਖਣ ਦਾ ਪ੍ਰਬੰਧ ਵੀ ਕਰਦੇ ਨੇ। ਖਾਣ ਪੀਣ ਦਾ ਪ੍ਰਬੰਧ, ਜਿਹੋ ਜਿਹਾ ਤੁਹਾਡਾ ਫੂਡ ਹੈ ਉਹ ਤੁਹਾਨੂੰ ਖਿਲਾਉਂਦੇ ਨੇ। ਡਾਕਟਰ ਕੁਲਾਰ ਜੀ ਹਾਜ਼ਰ ਨੇ। ਜੇ ਤੁਸੀਂ ਜਲਦੀ ਵਿੱਚ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ, ਤੁਹਾਡੀ ਸਿਹਤ ਦੀ ਤੰਦਰੁਸਤੀ ਵੀ ਹੋਣੀ ਜ਼ਰੂਰੀ ਹੈ। ਤੰਦਰੁਸਤ ਇਨਸਾਨ ਜ਼ਿੰਦਗੀ ਦੇ ਵਿੱਚ ਹਰ ਖੇਤਰ ਵਿੱਚ ਮੱਲਾਂ ਮਾਰ ਸਕਦਾ ਹੈ, ਆਪਣੇ ਬਿਜ਼ਨਸ ਨੂੰ ਦੁੱਗਣਾ ਤਿੱਗਣਾ ਕਰ ਸਕਦਾ ਹੈ। ਜੇ ਤੁਸੀਂ ਤੰਦਰੁਸਤ ਨਹੀਂ ਹੋ, ਤੁਰ ਫਿਰ ਨਹੀਂ ਸਕਦੇ, ਤਾਂ ਜ਼ਿੰਦਗੀ ਦੀਆਂ 100 ਬਿਮਾਰੀਆਂ ਤੁਹਾਡੇ ਸਰੀਰ ਨੂੰ ਚਿੰਬੜੀਆਂ ਹੁੰਦੀਆਂ ਨੇ। ਇੱਕ ਮੋਟਾਪਾ ਐਸੀ ਬਿਮਾਰੀ ਹੈ ਜਿਸ ਤੇ ਇਲਾਜ ਕਰਨ ਦੇ ਨਾਲ ਬਿਮਾਰੀਆਂ ਆਪਣੇ ਆਪ ਖਤਮ ਹੋ ਜਾਂਦੀਆਂ, ਉਹ ਹੈ ਮੋਟਾਪਾ। ਮੋਟਾਪਾ ਇੱਕ ਐਸੀ ਬਿਮਾਰੀ ਹੈ ਜਿਸ ਦਾ ਤੁਸੀਂ ਇਲਾਜ ਕਰ ਲਓ, ਦੂਜੀਆਂ ਬਿਮਾਰੀਆਂ ਦਾ ਆਪਣੇ ਆਪ ਇਲਾਜ ਹੋ ਜਾਂਦਾ। ਜੇ ਨਹੀਂ ਯਕੀਨ ਤਾਂ ਆਓ ਅਸੀਂ ਸੁਣਦੇ ਡਾਕਟਰ ਸਾਹਿਬ ਤੋਂ ਕਿ ਮੋਟਾਪੇ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ। ਜੇ ਮੋਟਾਪਾ ਹੋ ਚੁੱਕਾ ਹੈ ਤਾਂ ਵੀ ਤੁਸੀਂ ਘਬਰਾਓ ਨਾ, ਇਹਦਾ ਵੀ ਹੱਲ ਹੈ। ਡਾਕਟਰ ਕੁਲਾਰ ਜੀ, ਡਾਕਟਰ ਸਾਹਿਬ, welcome to show.
ਸਤਿ ਸ਼੍ਰੀ ਅਕਾਲ ਜੀ BASSI ਸਾਹਿਬ, ਧੰਨਵਾਦ ਜੀ ਬਹੁਤ ਬਹੁਤ, ਸਾਰੇ ਸਰੋਤਿਆਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਦੋ ਗੱਲਾਂ। ਇੱਕ ਗੱਲ ਹੈਗੀ ਹੈ ਕਿ ਲੋਕ ਜਿਹੜੇ ਆ, ਹਰ ਇੱਕ ਵਿਅਕਤੀ ਜਿਹੜਾ ਮੋਟਾਪੇ ਵਿੱਚ ਹੈ ਉਹ ਬਹੁਤ ਸਾਰੀਆਂ ਬਿਮਾਰੀਆਂ ਦਾ ਸ਼ਿਕਾਰ ਹੈ ਅਤੇ ਬਿਮਾਰੀਆਂ ਨੂੰ ਚਿੰਬੜ ਰਹੀਆਂ ਨੇ, ਨੰਬਰ 100 ਬਿਮਾਰੀਆਂ। ਓਕੇ, ਇਹਦੇ ਨਾਲ ਕਿਹੜੀ ਕਿਹੜੀ ਬਿਮਾਰੀਆਂ ਉਹ ਤੁਸੀਂ ਜ਼ਿਕਰ ਕਰੋਗੇ। ਦੂਜੇ ਲੋਕ ਅਸੀਂ ਵੀ ਚਾਹੁੰਦੇ ਹਾਂ ਕਿ ਮੋਟਾਪਾ ਜਿਹੜਾ ਆ ਉਹ ਬੰਦਾ ਚਾਹੁੰਦਾ ਹੈ ਕਿ ਖਤਮ ਹੋਵੇ, ਮੈਂ ਬਿਲਕੁਲ ਫਿੱਟ ਫੈਟ ਹੋ ਜਾਵਾਂ, ਮਤਲਬ ਜਿਹੜੀ ਮੇਰੀ ਚਰਬੀ ਹੈ ਜਾਂ ਮੋਟਾਪਾਪਨ ਹੈ ਉਹ ਖਤਮ ਹੋ ਜਾਵੇ ਤੇ ਜਲਦੀ ਵਿੱਚ ਹੋ ਜਾਵੇ। ਪਰ ਅਸੀਂ ਇਹ ਚਾਹੁੰਦੇ ਹਾਂ ਕਿ ਕੋਈ ਐਸੀ ਕੈਮੀਕਲ ਦੀ ਵਰਤੋਂ ਨਾ ਕੀਤੀ ਜਾਵੇ, ਐਸਾ ਕੋਈ ਆਪਰੇਸ਼ਨ ਨਾ ਹੋਵੇ ਜਿਹਦੇ ਨਾਲ ਸਿਹਤ ਜਿਹੜੀ ਹੈ ਉਹਦਾ ਨੁਕਸਾਨ ਹੋਵੇ, ਇਨਸਾਨ ਵੀ ਤੰਦਰੁਸਤ ਰਹੇ ਅਤੇ ਮੋਟਾਪਾ ਵੀ ਖਤਮ ਹੋਵੇ। ਇਹ ਦੋ ਗੱਲਾਂ ਦਾ ਧਿਆਨ ਰੱਖਦਿਆਂ ਹੋਇਆਂ ਅਸੀਂ ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ ਕਿ ਪੇਸ਼ੈਂਟ ਨੂੰ ਕੀ ਕਰਨਾ ਚਾਹੀਦਾ ਹੈ।
ਯਾ BASSI ਸਾਹਿਬ, ਬੇਸਿਕਲੀ ਜਿਹੜਾ ਮੋਟਾਪੇ ਦਾ ਜੋ ਆਪਾਂ ਸਮਝਦੇ ਹਾਂ ਕਿ ਜ਼ਿਆਦਾ ਜਮ੍ਹਾਂ ਹੁੰਦਾ, ਕਿਉਂਕਿ ਜ਼ਿਆਦਾ ਜਿਹੜੇ ਮਰੀਜ਼ ਨੇ 90% ਜਿਹੜੇ ਸਾਡੇ ਕੋਲ ਆਉਂਦੇ ਨੇ, ਇੱਕ ਤਾਂ ਆਪਾਂ ਕਹਿ ਦਿੰਦੇ ਹਾਂ ਨਾ ਵੀ ਆਪਾਂ ਪੇਸ਼ੈਂਟ ਨੂੰ ਕਹਿਣਾ ਜੀ ਤੁਸੀਂ ਘੱਟ ਖਾਓ, ਇਹ ਸਾਰੀਆਂ ਕੋਸ਼ਿਸ਼ਾਂ ਇਹਨਾਂ ਨੇ ਪਹਿਲਾਂ ਕੀਤੀਆਂ ਹੁੰਦੀਆਂ, ਡਾਈਟਿੰਗ ਕੀਤੀ, ਐਕਸਰਸਾਈਜ਼ ਕੀਤੀ, ਨਹੀਂ ਘਟ ਰਿਹਾ। ਆਪਾਂ ਹਰ ਰੋਜ਼ ਦੇਖਦੇ ਹਾਂ ਕਿ ਬਹੁਤ ਆਪਾਂ ਨੂੰ ਹੈਵੀ ਪੇਸ਼ੈਂਟਸ ਨਜ਼ਰ ਆਉਂਦੇ ਆ, ਲੋਕ ਜਿਹੜੇ ਸਾਹ ਚੜ੍ਹਦਾ, ਘਰਾੜੇ ਵੱਜਦੇ ਆ ਰਾਤ ਨੂੰ। ਕਈ ਐਸੇ ਪੇਸ਼ੈਂਟਸ ਜਿਹੜੇ 4-4 ਸਾਲ ਤੋਂ ਬੈੱਡ ਤੇ ਸੁੱਤੇ ਹੀ ਨਹੀਂ, ਜੇ ਸਿੱਧੇ ਸੌਂਦੇ ਆ ਸਾਹ ਰੁਕਦਾ, ਘਰਾੜੇ ਵੱਜਦੇ, ਇੰਨੀਆਂ ਭਾਰੀਆਂ ਗਰਦਨਾਂ ਨੇ।
ਹਾਂ ਹਾਂ
ਜਿਹੜੇ ਇਵੇਂ ਦੇ ਮਰੀਜ਼ ਆ, ਇਹਨਾਂ ਵਾਸਤੇ ਬੇਸਿਕਲੀ ਆਪਾਂ ਕੀ ਚਾਹੁੰਦੇ ਹਾਂ ਵੀ ਘੱਟ ਜਮ੍ਹਾਂ ਹੋਵੇ, ਕਿਉਂਕਿ ਪਰਮਾਤਮਾ ਨੇ ਆਪਣਾ ਡਿਜ਼ਾਈਨ ਬਣਾਇਆ ਪੁਰਾਣਾ, ਉਹਨਾਂ ਵੇਲੇ 'ਚ ਲੋੜ ਸੀ, ਆਪਾਂ ਜੰਗਲਾਂ 'ਚ ਜਾਨਵਰਾਂ ਪਿੱਛੇ ਦੌੜਦੇ ਸੀਗੇ, ਸ਼ਿਕਾਰ ਕਰਕੇ ਖਾਂਦੇ ਸੀ, ਕਦੇ ਹੋ ਗਿਆ ਕਦੇ ਨਹੀਂ ਹੋ ਗਿਆ। ਤੇ ਇਸ ਲਈ ਉਹਨੇ ਸਿਸਟਮ ਐਸਾ ਬਣਾਇਆ ਵੀ ਜਮ੍ਹਾਂ ਹੋ ਜੇ, ਜਿਵੇਂ ਊਂਠ ਦੇ ਪਿੱਛੇ 45-50 ਕਿਲੋ ਦਾ ਹੰਪ ਹੈ ਨਾ ਜੀ, ਉਹਦਾ ਇੰਤਜ਼ਾਮ ਹੈ 7 ਮਹੀਨਿਆਂ ਦਾ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਹੋਲਡ ਔਨ, ਆਵਾਜ਼ ਦੇ ਵਿੱਚ ਗੜਬੜ ਆ ਰਹੀ ਹੈ ਔਰ ਹੋਲਡ ਕਰੋ, ਮੈਨੂੰ ਲੱਗਦਾ ਕਿ ਸ਼ਾਇਦ ਸਾਨੂੰ ਲਾਈਨ ਜਿਹੜੀ ਦੁਬਾਰਾ ਰੀਡਾਇਲ ਕਰਨੀ ਪਵੇਗੀ।
ਹਾਂਜੀ।
ਡਾਕਟਰ ਕੁਲਾਰ ਨੇ ਕੁਲਾਰ ਹਸਪੀਟਲ ਤੋਂ। ਸੋ ਇਹ USA certified doctor ਨੇ, ਬੈਰੀਐਟ੍ਰਿਕ ਸਰਜਨ ਨੇ ਅਤੇ ਇਹ ਸਰਜਨ ਸੁਸਾਇਟੀ ਆਫ ਇੰਡੀਆ ਦੇ ਪ੍ਰੈਜ਼ੀਡੈਂਟ ਨੇ। ਡਾਕਟਰ ਕੁਲਾਰ ਸਾਹਿਬ ਦਾ ਆਫਿਸ ਲੁਧਿਆਣੇ ਤੋਂ ਤੁਸੀਂ ਜਦੋਂ ਖੰਨੇ ਨੂੰ ਜਾਂਦੇ ਹੋ ਜਾਂ ਫਿਰ ਤੁਸੀਂ ਦਿੱਲੀ ਤੋਂ ਖੰਨੇ ਨੂੰ ਆਉਂਦੇ ਹੋ ਤੇ ਜੀਟੀ ਰੋਡ ਦੇ ਉੱਪਰ ਤੁਸੀਂ ਵੇਖਦੇ ਹੋ ਕਿ ਵਾਈਟ ਰੰਗ ਦੀ ਹਸਪੀਟਲ ਦੀ ਬਿਲਡਿੰਗ, ਇਹ ਕੁਲਾਰ ਹਸਪੀਟਲ ਹੈ। ਅਸੀਂ ਫਿਰ ਦੁਬਾਰਾ ਉਹਨਾਂ ਨਾਲ ਜੁੜ ਰਹੇ ਹਾਂ, ਸੋ ਪ੍ਰੋਗਰਾਮ ਜੁੜੇ ਰਹੋ। ਸੋ ਤੁਸੀਂ ਬਹੁਤ ਓੜ-ਪੋੜ ਕੀਤਾ ਆ, ਤੁਹਾਡੇ ਛੋਟੀ ਉਮਰ ਦੇ ਵਿੱਚ ਬੱਚੇ ਹਾਲੇ ਵਿਆਹੁਣ ਵਾਲੇ ਆ, ਪਰ ਬਹੁਤ ਮੋਟਾਪੇ ਦੀ ਹਾਲਤ ਵਿੱਚ ਹੈ। ਮੋਟਾਪੇ ਦੇ ਪਹਿਲਾਂ ਇਲਾਜ ਕਰਾਓ, ਫਿਰ ਤੁਸੀਂ ਵਿਆਹ ਕਰਾਓ। ਸੋ ਇਹ ਸਾਡਾ ਸੈਗਮੈਂਟ ਜਿਹੜਾ ਹੈ ਅਗਲੇ ਹਫਤੇ ਹੋਵੇਗਾ। ਸੋ ਅਸੀਂ ਐਨੀ ਮੋਮੈਂਟ ਗੁਰਪ੍ਰੀਤ ਜੀ ਜੁੜ ਚੁੱਕੇ ਹਾਂ ਡਾਕਟਰ ਸਾਹਿਬ ਦੇ ਨਾਲ, ਕਿਉਂਕਿ ਕਈ ਵਾਰੀ ਟੈਲੀਫੋਨ ਲਾਈਨ ਜਿਹੜੀ ਹੈ ਉਹ ਪ੍ਰੋਪਰ ਸਾਥ ਨਹੀਂ ਦਿੰਦੀ, ਤਾਂ ਗੱਲਬਾਤ ਕਰਨ ਦਾ ਤਦ ਫਾਇਦਾ ਹੈ ਜੇ ਤੁਹਾਨੂੰ ਸਾਫ਼ ਸੁਣਾਈ ਦੇਵੇ ਸਾਡੀ ਗੱਲਬਾਤ। ਜੈਂਜ ਬੈਂਸ ਦਾ ਅਸੀਂ ਸੰਦੇਸ਼ ਦੱਸੀਏ ਜੋ ਕਿ ਰੀਅਲ ਸਟੇਟ ਦੇ ਵਿੱਚ ਨੇ। ਇਹਨਾਂ ਦੇ ਕੋਲ ਇੱਕ 50 ਏਕੜ ਹਾਈਵੇ 10 ਦੇ ਉੱਪਰ ਫਾਰਮ ਹੈ, ਜਿਹਦੇ ਵਿੱਚ ਕਸਟਮ ਬਿਲਟ ਘਰ ਹੈ 4500 ਸਕੁਅਰ ਫੁੱਟ ਦਾ, 4 ਕਾਰ ਗਰਾਜ ਵਾਲਾ ਅਤੇ ਇਹਦੇ ਨਾਲ 2000 ਸਕੁਅਰ ਫੁੱਟ ਦੀ ਸੈਪਰੇਟ ਵਰਕਸ਼ਾਪ ਹੈ। ਬੜਾ ਸਸਤਾ ਵਿਕ ਰਿਹਾ। ਇੱਕ ਇਹਨਾਂ ਦੇ ਕੋਲ 100 ਏਕੜ ਫਾਰਮ ਹੈ ਜਿਹੜਾ ਕਿ 2 ਮਿਲੀਅਨ ਤੋਂ ਘੱਟ ਹੈ, ਬਹੁਤ ਵੱਡਾ ਘਰ ਹੈ, 2 ਮਿਲੀਅਨ ਦਾ ਘਰ ਹੈ, ਜਾਣੀ ਕਿ ਤੁਹਾਨੂੰ 2 ਮਿਲੀਅਨ ਤੋਂ ਘੱਟ ਘਰ ਮਿਲ ਜਾਣਾ 100 ਏਕੜ ਜ਼ਮੀਨ ਦੇ ਵਿੱਚ, ਬਹੁਤ ਵੱਡਾ ਘਰ। ਇੱਕ ਇਹਨਾਂ ਦੇ ਕੋਲ ਏਅਰਪੋਰਟ ਅਤੇ ਮੇਫੀਲਡ ਦੇ ਨਾਲ ਜਿਹੜਾ ਗੁਰਦੁਆਰਾ ਸਾਹਿਬ ਦੇ ਸਾਹਮਣੇ ਯੂਨਿਟ ਬਣੇ ਨੇ, ਇਹ ਲੀਜ਼ ਕਰ ਲਓ, ਬਾਈ ਕਰ ਲਓ ਤੇ ਇੱਕ ਪੀਜ਼ਾ ਸਟੋਰ ਹੈ। ਜੈਜ ਬੈਸ ਨੂੰ ਫੋਨ ਕਰ ਲਓ 416 786 4600, 416 786 4600 ਨੰਬਰ ਹੈ।
ਡਾਕਟਰ ਸਾਹਿਬ ਇਸ ਵੇਲੇ ਲਾਈਨ ਤੇ ਆ ਚੁੱਕੇ ਨੇ। ਡਾਕਟਰ ਸਾਹਿਬ, ਅਸੀਂ ਤੁਹਾਡੇ ਤੋਂ ਹਾਂਜੀ, ਲਾਈਨ ਜਿਹੜੀ ਹੈ ਥਰੂ ਹੋ ਚੁੱਕੀ ਹੈ।
Hello,
ਲਾਈਨ ਦੀ ਵਰਤੋਂ ਕਿਸ ਤਰ੍ਹਾਂ ਕੀਤੀ ਆਪਾਂ ਡਾਕਟਰ ਸਾਹਿਬ ਨੂੰ ਡਾਇਰੈਕਟ ਕਾਲ ਕੀ?
ਡਾਇਰੈਕਟ ਕਾਲ ਕਰਨੀ ਪਈ ਹੈ, ਲੱਗਦਾ ਨਹੀਂ ਹੈ ਜੀ ਕਾਰਡ ਨਾਲ।
ਔਰ ਡਾਕਟਰ ਸਾਹਿਬ, ਅਸੀਂ ਜਾਣਨਾ ਚਾਹੁੰਦੇ ਹਾਂ ਕਿ ਜਿਹੜੇ ਬੱਚੇ ਨੇ ਆਪਣੀ ਸ਼ਾਦੀ ਕਰਾਉਣੀ ਹੈ ਔਰ ਸ਼ਾਦੀ ਕਰਾਉਣ ਤੋਂ ਪਹਿਲਾਂ ਜਿਹੜਾ ਉਹਨਾਂ ਨੂੰ ਮੋਟਾਪਾ ਹੈ ਬਹੁਤ ਜ਼ਿਆਦਾ, ਉਹ ਬਹੁਤ ਸਾਰੀਆਂ ਬਿਮਾਰੀਆਂ ਦਾ ਕਾਰਨ ਬਣ ਸਕਦਾ ਹੈ ਔਰ ਬਣਿਆ ਹੋਇਆ ਹੈ।
hello.
ਔਰ ਜੇ ਮੋਟਾਪੇ ਵਿੱਚ ਹਾਲਤ ਹੋਵੇਗੀ, ਬਹੁਤ ਸਾਰੀ ਬਿਮਾਰੀ ਹੋਣਗੀਆਂ, ਤਾਂ ਤੁਸੀਂ ਫਿਰ ਬੇਇਲਾਜ ਮਾਪੇ ਵੀ ਬਣ ਸਕਦੇ ਹੋ। ਤੇ ਇਹਦਾ ਵਿਆਹ ਤੋਂ ਪਹਿਲਾਂ ਇਲਾਜ ਕਰਾਉਣਾ ਬਹੁਤ ਜ਼ਰੂਰੀ ਹੈ ਮੋਟਾਪੇ ਦਾ। ਕੀ ਖਿਆਲ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ?
ਯਾ BASSI ਸਾਹਿਬ, ਇਹ ਬੜਾ ਐਕਚੁਅਲੀ ਚਾਈਲਡਹੁੱਡ ਓਬੈਸਿਟੀ ਜਿਹੜੀ it's coming up in a big way. ਔਰ ਪਹਿਲਾ ਸਵਾਲ ਹੁੰਦਾ ਇਹ ਪੇਰੈਂਟਸ ਦਾ ਕਿ ਜੀ ਮੈਰਿਜ ਹੋਣੀ ਹੈ ਬੇਟੀ ਦੀ ਜਾਂ ਬੇਟੇ ਦੀ, ਵੀ ਇਹਦਾ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ। ਸੋ ਇਹ ਉਹੀ ਗੱਲਾਂ ਨੇ ਕਿ ਵੀ ਆਪਾਂ ਚਾਹੁੰਦੇ ਹਾਂ ਵੀ ਪਹਿਲਾਂ ਤੁਸੀਂ ਟਰਾਈ ਕਰ ਲਓ, ਕੋਸ਼ਿਸ਼ ਕਰ ਲਓ, ਡਾਈਟਿੰਗ, ਐਕਸਰਸਾਈਜ਼, ਪਰ ਜੇ ਨਹੀਂ ਹੋ ਰਿਹਾ ਨਾ ਜੀ, ਫਿਰ ਇਹਨਾਂ ਵਾਸਤੇ ਇਹ ਵੱਡੀ ਸਾਈਕੋਲੋਜੀਕਲ ਡਿਜ਼ੀਜ਼ ਆ। ਬੱਚੇ ਆਪਣੇ ਆਪ ਨਾਲ ਨਫ਼ਰਤ ਕਰਨ ਲੱਗ ਜਾਂਦੇ ਆ, ਡਿਪਰੈਸ਼ਨ 'ਚ ਚਲੇ ਜਾਂਦੇ ਆ, ਕਿਤੇ ਬਾਹਰ ਕਿਤੇ ਫੰਕਸ਼ਨ ਤੇ ਨਹੀਂ ਜਾਣਾ, ਕਿਤੇ ਫਰੈਂਡ ਸਰਕਲ 'ਚ ਨਹੀਂ ਜਾਣਾ। So they kind of start getting dissociated from rest of the world. So ਇਹਦੇ 'ਚ ਕੀ ਆ ਵੀ ਇਹਨਾਂ ਨੂੰ ਜੇ ਆਪਾਂ ਕਿਸੇ ਤਰ੍ਹਾਂ ਲਾਈਨ ਤੇ ਲਿਆ ਸਕੀਏ, ਉਹਦਾ ਤਰੀਕਾ ਇਹੀ ਆ। ਆਵਾਜ਼ ਕਲੀਅਰ ਆ BASSI ਸਾਹਿਬ ਹੁਣ?
ਜੀ ਬਿਲਕੁਲ, ਆਵਾਜ਼ ਸਾਫ਼ ਆ ਰਹੀ ਹੈ, ਟੱਲੀ ਵਾਂਗ ਟਣਕ ਰਹੀ ਹੈ ਜੀ।
Right, good, thank you. So ਇਹਦਾ ਕੀ ਆ ਨਾ ਜੀ, ਇਹਦੇ 'ਚ ਐਵੇਂ ਵੀ ਆਪਾਂ ਕਹਿੰਦੇ ਨਾ ਜਿਵੇਂ ਪਹਿਲੀ ਵਾਰੀ ਬੰਦਾ ਕਿਤੇ ਮਾਲ 'ਚ ਜਾਂਦਾ ਨਾ ਜੇ ਕੋਈ ਪੇਂਡੂ, ਤਾਂ ਉਹ ਦੇਖ ਕੇ ਡਰਦਾ ਵੀ ਆਪਾਂ ਇਹ ਆ ਬਿਜਲੀ ਵਾਲੀਆਂ ਪੌੜੀਆਂ ਤੇ ਚੜ੍ਹਾਂ ਕਿ ਨਾ ਚੜ੍ਹਾਂ, ਪੈਰ ਰੱਖਣਾ ਔਖਾ ਲੱਗਦਾ। So this decision is just like that, ਕਿਉਂਕਿ ਹੁਣ ਮੈਂ 25 ਸਾਲ ਤੋਂ ਹੀ ਕੰਮ ਕਰ ਰਿਹਾ।
ਹੂੰ
ਪਹਿਲਾਂ ਅਮਰੀਕਾ ਸੀ, ਉਦੋਂ ਮੈਨੂੰ ਵੀ ਇਹ ਲੱਗਦਾ ਸੀ ਵੀ ਮੋਟਾਪੇ ਦਾ ਜਿਹੜਾ ਆਪਰੇਸ਼ਨ ਕਰਨਾ ਵੀ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ। ਅੱਜ ਵੀ ਇਹ ਹਜੇ ਤੱਕ ਮੈਂ ਦੇਖਦਾ ਵੀ ਬੜਾ ਕੰਟਰੋਵਰਸ਼ੀਅਲ ਸਬਜੈਕਟ ਆ, ਹਾਲਾਂਕਿ ਅਸੀਂ 8000 ਤੋਂ ਉੱਪਰ ਇਹ ਕਰ ਚੁੱਕੇ ਹਾਂ, ਕਿਉਂਕਿ ਆਮ ਬੰਦੇ ਨੂੰ ਇਹੀ ਲੱਗਦਾ ਵੀ ਇਹ ਤਾਂ ਤੁਸੀਂ ਆਪ ਹੀ ਵਧਾਇਆ, ਆਪ ਹੀ ਘਟਾ ਲਓ, ਆਪਣੀ ਜ਼ਿੰਮੇਵਾਰੀ ਆ। ਪਰ ਜਿਹਨਾਂ ਤੋਂ ਨਹੀਂ ਘਟਦਾ, ਉਹ ਰੌਲਾ ਇਹ ਆ ਵੀ ਜਮ੍ਹਾਂ ਜ਼ਿਆਦਾ ਹੁੰਦਾ। ਇਹ ਆਪਾਂ ਸਮਝਦੇ ਹਾਂ ਪੰਜਾਬੀ 'ਚ ਵੀ ਪਾਣੀ ਵੀ ਲੱਗਦਾ ਜੀ।
ਹੂੰ
ਤਾਂ ਉਹਦਾ ਤਰੀਕਾ ਇਹੀ ਹੈ ਵੀ ਆਪਾਂ ਅੰਦਰੋਂ ਸਿਸਟਮ ਐਸਾ ਕਰੀਏ, ਤਾਂ ਉਹਦੇ 'ਚ ਕੀ ਹੈ ਕਿ ਤਾਂ ਸਟਮਕ ਨੂੰ ਛੋਟਾ ਕਰ ਲੈਂਦੇ, ਦੂਰਬੀਨ ਨਾਲ ਹੀ ਸਟੇਪਲ ਕਰਕੇ ਥੋੜ੍ਹਾ ਖਾਵਾਂਗੇ ਤੇ ਥੋੜ੍ਹੀ ਖੁਰਾਕ ਅੱਗੇ ਕੱਢਤੀ, ਉਹਦੇ ਨਾਲ ਕੀ ਆ ਵੀ ਘੱਟ ਜਮ੍ਹਾਂ ਹੋ ਜੇ। ਜਿਹੜਾ ਲੈਟਰਿਨ 'ਚ ਆਇਲ ਵਗੈਰਾ ਤੁਸੀਂ ਕੋਈ ਤੜਕਾ ਲਾ ਕੇ ਖਾਧਾ, ਕੋਈ ਚੀਜ਼ ਬਰਗਰ, ਉਹ ਸਾਰਾ ਫਾਲਤੂ ਜਿਹੜਾ ਸਮਾਨ ਆ, ਫੈਟ ਆ, ਆਇਲ ਆ, ਉਹ ਬਾਹਰ ਨਿਕਲੇ ਤੇ ਉਹਦੇ ਨਾਲ ਆਪਣੇ ਆਪ ਜਿਹੜਾ weight ਘਟਦਾ। ਸਿਰਫ ਇਹ ਆ ਵੀ ਇਹਦੇ 'ਚ ਜੇ ਮੈਂ ਗੱਲ ਕੀਤੀ ਹੈ ਕਿ ਬੰਦਾ ਇੰਨਾ ਕੁ ਲਰਨਡ ਚਾਹੀਦਾ, ਉਹ ਗੱਲ ਇਹ ਸਮਝੇ ਵੀ ਆਪਾਂ ਜਿਹੜਾ ਕੈਲਕੂਲੇਟਡ ਕੰਮ ਕਰ ਰਹੇ ਹਾਂ ਬਿਲਕੁਲ। ਤੋ ਇਹਦੇ ਪਹਿਲੀ ਗੱਲ ਹੈ ਕੋਈ ਨਵੀਂ ਚੀਜ਼ ਨਹੀਂ ਹੈ। ਦੂਜੀ ਗੱਲ ਆ ਕਿ ਇਹਦੇ ਜਿਹੜੇ ਸਾਈਡ ਇਫੈਕਟਸ ਨੇ ਉਹ ਨਾਲ ਹੀ ਆਪਾਂ ਨੂੰ ਕਲੀਅਰ ਚਾਹੀਦੇ ਆ ਵੀ ਯੰਗ ਲੜਕੀਆਂ ਦਾ ਆਇਰਨ ਘਟ ਸਕਦਾ, ਤੁਸੀਂ ਆਇਰਨ ਦੀ ਆਪਣੀ ਟੈਬਲੇਟ ਲੈਣੀ ਹੈ ਰੈਗੂਲਰ, 6 ਮਹੀਨੇ 'ਚ ਇੱਕ ਵਾਰੀ ਟੈਸਟ ਕਰਾਉਣਾ। ਪਰ ਐਵੇਂ ਤਾਂ ਹੋ ਜਾਊਗਾ ਨਾ ਜੀ, ਇੱਕ ਬੰਦੇ 'ਚੋਂ ਬੰਦਾ ਨਿਕਲ ਜਾਂਦਾ। ਤੁਸੀਂ ਮੇਰਾ ਇੰਸਟਾਗ੍ਰਾਮ ਚੈਨਲ ਹੈਗਾ ਡਾਕਟਰ ਕੁਲਾਰ ਲਿਖੋਗੇ ਨਾ, KSKULAR, ਦਾ ਜਾਂ ਮਿਨੀ ਗੈਸਟ੍ਰਿਕ ਬਾਈਪਾਸ ਲਿਖੋ। ਮੈਨੂੰ ਮੌਕਾ ਮਿਲਿਆ ਏਸ਼ੀਆ 'ਚ ਸਭ ਤੋਂ ਪਹਿਲਾਂ ਆਪਾਂ ਇਹ ਸ਼ੁਰੂ ਕੀਤੀ ਸਰਜਰੀ ਜਦੋਂ ਮੈਂ ਅਮਰੀਕਾ ਤੋਂ ਇੱਥੇ ਆਇਆ ਵਾਪਸ ਇੰਡੀਆ। ਸੋ ਬੇਸਿਕਲੀ ਇਹੀ ਆ ਕਿ ਵੀ 18-20 ਮਿੰਟ ਦੇ ਵਿੱਚ ਇਹ ਦੂਰਬੀਨ ਨਾਲ ਹੋ ਜਾਣਾ ਤਾਂ ਬੱਚੇ ਦੀ ਲਾਈਫ ਬਦਲਦੀ ਆ। ਆਪਾਂ ਕਹਿੰਦੇ ਮੈਰਿਜ ਤੋਂ ਪਹਿਲਾਂ ਕਿ ਜਿਹੜੇ ਹੁਣ 60 ਸਾਲ ਤੇ ਕਰਨਾ, ਉਦੋਂ ਤਾਂ ਮਤਲਬ that's purely for medical disease, sugar ਆ ਜੀ, ਸਲੀਪ ਐਪਨੀਆ। ਬਟ ਜਿਹੜੇ ਆਹ ਬੱਚੇ ਨੇ, ਸੈਕੰਡਲੀ ਇਹਨਾਂ ਸੇਫ ਆ ਕਿਉਂਕਿ ਬਹੁਤ ਯੰਗ ਨੇ। ਦੂਜੇ ਪਾਸੇ ਆਪਾਂ ਕਰ ਰਹੇ ਹਾਂ ਜਿਹਨੂੰ ਦੋ ਵਾਰੀ ਹਾਰਟ ਅਟੈਕ ਹੋਇਆ, ਸਟੈਂਟ ਪਏ ਨੇ, ਠੀਕ ਆ, ਉਹ ਤਾਂ ਫਸੇ ਹੋਏ ਆ, ਉਹਨਾਂ ਤਾਂ ਕਰਾਉਣਾ ਹੀ ਪੈਂਦਾ। ਬਟ ਇਧਰਲੇ ਪਾਸੇ ਨਾਲੇ ਤਾਂ ਇਹਨਾਂ ਲਈ ਈਜ਼ੀ ਆ, ਨਾਲੇ ਇਹਨਾਂ ਦੀ ਲਾਈਫ ਅੱਗੇ ਪਈ ਆ, ਇਹਨਾਂ ਕੋਲੇ ਜਿਉਣ ਵਾਸਤੇ ਜ਼ਿੰਦਗੀ ਪਈ ਆ ਪੂਰੀ। ਕਿਉਂਕਿ ਮੋਟਾਪੇ ਨੂੰ ਆਪਾਂ ਨੂੰ ਐਵੇਂ ਲੈਣਾ ਚਾਹੀਦਾ ਨਾ ਜੀ, ਜੇ ਹੁਣ ਆਪਾਂ ਨੂੰ ਕੋਈ ਕੈਂਸਰ ਹੋ ਜਾਂਦਾ, ਕੋਈ ਪਥਰੀ, ਰਸੌਲੀ, ਆਪਾਂ ਕਹਿੰਦੇ ਇਲਾਜ ਕਰਾਓ, ਪਰ ਮੋਟਾਪਾ ਐਸਾ ਇਹਦਾ ਕੈਂਸਰ ਤੋਂ ਵੀ ਮਤਲਬ ਡੇਂਜਰਸ ਆ, ਕਿਉਂਕਿ ਇਹਨੇ ਤੁਹਾਨੂੰ ਛੱਡਣਾ ਹੀ ਨਹੀਂਗਾ।
ਜੀ।
ਸਾਰੀ ਜ਼ਿੰਦਗੀ ਨਾਲੇ ਜਿਉਣੀ ਪੈਣੀ ਆ, ਨਾਲੇ ਔਖੇ ਹੋ ਕੇ। It's a kind of big punishment, so we need to listen to these kids. ਜਿਹੜੇ ਇਹਨਾਂ ਨੂੰ ਪੇਰੈਂਟਸ ਨੂੰ ਚਾਹੀਦਾ ਇਹਨਾਂ ਨੂੰ ਥੋੜਾ ਜਿਹਾ ਆਪਾਂ ਕੰਪੈਸ਼ਨੇਟ ਗਰਾਊਂਡ ਤੇ ਸੁਣੋ, ਫਿਰ ਤੁਸੀਂ ਪੜ੍ਹੋ, ਸਮਝੋ, ਆਪਣੇ ਫੈਮਿਲੀ ਡਾਕਟਰ ਨੂੰ ਪੁੱਛੋ। ਜੇ ਤੁਹਾਨੂੰ ਲੱਗਦਾ ਵੀ ਇਹਨਾਂ ਵਾਸਤੇ ਮੋਟਾਪਾ ਬਿਮਾਰੀ ਬਣ ਗਿਆ, ਫਿਰ ਆਪਾਂ ਨੂੰ, ਹਾਂ ਵੈਸੇ ਕਾਸਮੈਟਿਕ ਪਰਪਸ ਲਈ ਨਹੀਂ ਕਿ ਐਵੇਂ 15-20 ਪਾਉਂਡ ਵਧਿਆ, ਉਹ ਤੁਹਾਡੇ ਹੱਥ 'ਚ ਹੈ, ਉਹਨਾਂ ਤੁਸੀਂ ਕਰ ਸਕਦੇ ਹੋ। ਹਾਂਜੀ।
ਸੋ ਡਾਕਟਰ ਸਾਹਿਬ ਦਾ ਕਹਿਣ ਦਾ ਭਾਵ ਹੈ ਕਿ ਜ਼ਰੂਰੀ ਨਹੀਂ ਕਿ 10-15 ਪਾਉਂਡ ਵਾਸਤੇ ਤੁਸੀਂ ਆਓ ਆਪਣਾ ਮੋਟਾਪਾ ਜਿਹੜਾ ਹੈ ਦੂਰ ਕਰਨ ਲਈ। ਤੁਸੀਂ ਇਹ ਇੰਨਾ 10, 12, 15 ਪਾਉਂਡ ਤਾਂ ਆਪਣੇ ਆਪ ਹੀ ਭਾਰ ਘਟਾ ਸਕਦੇ ਹੋ। ਤੁਹਾਡਾ ਇੰਨਾ ਭਾਰ ਵੱਧ ਗਿਆ ਆ ਜਿਹੜਾ ਕਿ ਤੁਸੀਂ ਘਟਾ ਨਹੀਂ ਸਕਦੇ, ਘਟਾਉਣ ਦੀ ਕੋਸ਼ਿਸ਼ ਕੀਤੀ, ਓਵਰਪੁੱਟ ਕੀਤਾ ਆ, ਵੱਖ ਤਰ੍ਹਾਂ ਦੀਆਂ ਦਵਾਈਆਂ ਖਾਧੀਆਂ ਆ। ਇੱਕ ਮੇਰਾ ਲਾਸਟ ਸਵਾਲ ਹੈ ਡਾਕਟਰ ਸਾਹਿਬ ਕਿ ਇੱਕ ਦੋ ਤਰ੍ਹਾਂ ਦੇ ਕਈ ਇੰਜੈਕਸ਼ਨ ਆਏ ਨੇ, ਕਈ ਲੋਕ ਕਹਿੰਦੇ ਕਿ ਉਹ ਵੀ ਅਸੀਂ ਲੈ ਚੁੱਕੇ ਆ ਪਰ ਫਿਰ ਵੀ ਉਹ ਸਾਡੇ ਤੇ ਕੰਮ ਨਹੀਂ ਕੀਤੇ। ਕੀ ਕਹਿਣਾ ਚਾਹੁੰਦੇ ਹੋ ਤਾਂ ਕਿ ਲੋਕ ਟਾਈਮ ਵੇਸਟ ਨਾ ਕਰਨ?
ਹਾਂਜੀ ਬਿਲਕੁਲ, ਇੰਜੈਕਸ਼ਨ ਇਹਦੇ ਚ,
ਜਿੰਨਾ ਲੇਟ ਹੋਣਗੇ ਓਨਾ ਜਿਹੜਾ ਭਾਰ ਹੋਰ ਵਧੂਗਾ।
ਹਾਂਜੀ, ਬਿਲਕੁਲ, ਇੰਜੈਕਸ਼ਨ ਤੁਹਾਡੇ ਕੈਨੇਡਾ 'ਚ ਮੇਰੇ ਖਿਆਲ ਤੁਹਾਨੂੰ ਪਤਾ ਹੀ ਹੋਣਾ, ਉਹ ਫ੍ਰੀ ਲੱਗਦਾ ਜੀ। ਓਜ਼ੈਂਪਿਕ ਚੱਲਦਾ ਰਿਹਾ, ਹੋਰ ਵੀ ਇਹਦੇ ਸਾਲਟ ਹੈਗਾ ਸੈਮਾਗਲੂਟਾਈਡ, ਮੌਂਜਾਰੋ, ਨਵੇਂ ਨਵੇਂ ਇੰਜੈਕਸ਼ਨ ਆ ਰਹੇ ਨੇ।
ਨਹੀਂ ਜੀ, ਉਹ ਸਾਨੂੰ ਮੇਰੇ ਖਿਆਲ 200-250 ਡਾਲਰ ਨੂੰ, 300 ਡਾਲਰ ਨੂੰ ਲੈਣਾ ਪੈਂਦਾ ਇੰਜੈਕਸ਼ਨ ਨੂੰ।
ਹਾਂਜੀ
ਡਾਕਟਰ ਸਾਹਿਬ, ਉਹ ਵੀ ਲੋਕੀ ਲਾ ਚੁੱਕੇ ਨੇ ਪਰ ਉਹਦੇ ਸਾਈਡ ਇਫੈਕਟ ਬਹੁਤ ਜ਼ਿਆਦਾ ਆ, ਪਰ ਲੋਕ ਜਿਹੜੇ ਨਹੀਂ ਲੈਂਦੇ ਹੁਣ।
ਹਾਂਜੀ, ਬਿਲਕੁਲ, ਹਾਂਜੀ। ਕੈਨੇਡਾ ਤੋਂ ਮੇਰਾ ਕਾਫੀ ਪੇਸ਼ੈਂਟ ਨੇ, 20% ਕੈਨੇਡਾ, 20-25% ਅਮਰੀਕਾ ਤੋਂ ਆ। ਕੈਨੇਡਾ ਜਿਹਨੂੰ ਸ਼ੂਗਰ ਹੈ ਤੇ ਨਾਲ ਮੋਟਾਪਾ, ਉਹਦੇ ਫ੍ਰੀ ਲੱਗਦਾ ਸਰਕਾਰ ਵੱਲੋਂ।
ਜੀ।
ਉਵੇਂ ਦੇ ਮਰੀਜ਼ ਨੇ 2.5-2.5 ਸਾਲ ਰਿਲੀਜੀਅਸਲੀ ਲਵਾਇਆ, ਰੈਗੂਲਰ ਪੂਰਾ ਐਵਰੀ ਵੀਕ। ਤੇ ਉਹ ਵੀ ਫਿਰ ਉਹੀ ਹੈ ਗੱਲ ਕਿ ਵੀ ਮੈਡੀਕਲੀ ਥੋੜਾ ਬਹੁਤ ਜਿਹੜਾ 15-20 ਪਾਉਂਡ ਕੰਟਰੋਲ, ਉਹ ਤੁਸੀਂ ਡਾਈਟ ਨਾਲ ਵੀ ਕਰ ਸਕਦੇ ਹੋ। ਫਿਰ ਉਹੀ ਗੱਲ ਜਿਹੜੀ ਪਹਿਲਾਂ ਤੁਸੀਂ ਕੀਤੀ, ਕੈਮੀਕਲ ਜਿਹੜੇ ਨੇ ਹਨਾ, ਐਵਰੀ ਵੀਕ ਕੈਮੀਕਲ ਆਪਣੇ ਅੰਦਰ ਜਾ ਰਿਹਾ। ਜਿਹੜਾ ਇਹ ਕੰਮ ਆਪਾਂ ਕਰ ਰਹੇ ਹਾਂ, ਇਹਦੇ ਚ ਆਪਾਂ ਕੋਈ ਬਾਹਰੋਂ ਇੰਜੈਕਸ਼ਨ, ਕੋਈ ਮੈਡੀਸਨ ਨਹੀਂ ਹੈ।
ਬਾਡੀ ਤੁਹਾਡੀ ਹੋਈ ਹੈ, ਤੁਹਾਡਾ ਹੀ ਸਟਮਕ ਹੈ, ਤੁਹਾਡੀ ਹੀ ਇੰਟੈਸਟਾਈਨ ਹੈ, ਥੋੜਾ ਛੋਟਾ ਹੋ ਗਿਆ, ਥੋੜੀ ਇੰਟੈਸਟਾਈਨ ਆਪਾਂ ਨੇ ਘੱਟ ਯੂਜ਼ ਕਰ ਲਈ, ਪਰ ਕੁਛ ਨਾ ਤਾਂ ਆਪਾਂ ਬਾਹਰੋਂ ਪਾਇਆ ਨਾ ਕੱਢਿਆ। ਇਹ ਰਿਵਰਸੀਬਲ ਵੀ ਹੈ ਜਿਹੜਾ ਮਿਨੀ ਗੈਸਟ੍ਰਿਕ ਬਾਈਪਾਸ ਹੈ, MGB ਇਹਨੂੰ ਕਹਿੰਦੇ ਆ। ਇਹਦੇ ਬਾਰੇ ਥੋੜਾ ਤੁਸੀਂ ਗੂਗਲ ਕਰੋ, ਸਰਚ ਕਰਨਗੇ ਨਾ ਸਰੋਤੇ ਆਪਣੇ। ਤੋ ਬੇਸਿਕਲੀ ਇਹ ਕਿ ਆਪਣੀ ਪ੍ਰਮਾਤਮਾ ਨਾਲ ਗੁਜ਼ਾਰਿਸ਼ ਕਹਿ ਲਓ, ਲੜਾਈ ਕਹਿ ਲਓ, ਵੀ ਆਪਾਂ ਤਰੱਕੀ ਕਰਕੇ ਜ਼ਿਆਦਾ ਡਿਜ਼ਾਈਨ ਪੁਰਾਣੇ ਹੀ ਚੱਕੀ ਫਿਰਦੇ ਹਾਂ ਆਪਾਂ, ਬਾਕੀ ਤਾਂ ਦੁਨੀਆ ਦੇ ਡਿਜ਼ਾਈਨ ਬਦਲ ਲਏ, ਹਵਾਈ ਜਹਾਜ਼ਾਂ 'ਚ ਆਪਾਂ ਤੁਰੇ ਫਿਰਦੇ, ਚੰਦ ਤੇ ਚੜ੍ਹ ਗਏ, ਉਦੋਂ ਅੱਗੇ ਵੀ ਚੱਲ ਗਏ। ਸੋ ਇਹ ਵੀ ਆਪਾਂ ਨੂੰ ਡਿਜ਼ਾਈਨ ਜਾਂ ਤਾਂ ਆਪਾਂ ਪਹਿਲਾਂ ਤੋਂ ਹੀ ਸੰਭਾਲ ਲਈਏ ਬਾਡੀ, ਜੇ ਲਿਮਿਟ ਕ੍ਰਾਸ ਕਰ ਗਿਆ ਨਹੀਂ ਹੋ ਰਿਹਾ, ਕਿਉਂਕਿ ਜ਼ਿੰਦਗੀ ਇੱਕ ਹੈ, ਇੱਕ ਵਾਰੀ ਮਿਲਦੀ ਹੈ, ਤਾਂ ਇਹ ਤਰੀਕੇ ਨੇ, ਐਵੇਂ ਹੀ ਡਰਨ ਦੀ ਲੋੜ ਨਹੀਂ ਹੈ। ਤਾਂ ਜਿਨ੍ਹਾਂ ਨੂੰ ਕੋਈ ਲੱਗਦਾ ਉਹ ਸੰਪਰਕ ਵੀ ਕਰ ਸਕਦੇ ਆ। ਪਹਿਲਾਂ ਫੈਮਿਲੀ ਡਾਕਟਰ ਨੂੰ ਪੁੱਛੋ ਆਪ, ਅੱਜ ਕੱਲ੍ਹ ਤਾਂ ਤੁਸੀਂ ਰਿਸਰਚ ਕਰ ਸਕਦੇ ਹੋ ਥੋੜ੍ਹੀ ਬਹੁਤ ਨੈਟ ਤੇ ਵੀ ਮੈਨੂੰ ਲੋੜ ਹੈ। ਤੇ ਸਭ ਤੋਂ ਸੇਫੈਸਟ ਜਿਹੜੀ ਇਸ ਵੇਲੇ ਹੈਗੀ ਆ ਮਿਨੀ ਗੈਸਟ੍ਰਿਕ ਬਾਈਪਾਸ ਆ। ਸਾਈਡ ਇਫੈਕਟ ਮੈਂ ਦੱਸਿਆ, ਆਇਰਨ, ਕੈਲਸ਼ੀਅਮ, ਵਿਟਾਮਿਨ ਹੈ, ਖਾਣੇ, ਟੈਸਟ ਕਰਾਉਣੇ ਆ, ਮਤਲਬ ਥੋੜਾ ਬਹੁਤਾ ਇਨ ਟੱਚ ਤਾਂ ਰਹਿਣਾ ਪੈਣਾ ਡਾਕਟਰ ਦੇ, ਬਟ ਇਹ ਵੀ it's a kind of all together kind of new life. Injections ਦੀ ਇਹ ਵੀ ਹਫ਼ਤਾ ਹਫ਼ਤੇ ਬਾਅਦ ਲੱਗਣਾ, 2.5-3 ਸਾਲ ਆਪਾਂ ਲਵਾਇਆ, ਜਿਹਦੀ ਜੇ ਛੱਡਦੇ ਆ ਤਾਂ ਫਿਰ ਉਸ ਤੋਂ ਦੁਬਾਰਾ ਫਿਰ ਉਹ ਜਿਹੜਾ ਬਾਡੀ ਨੇ ਉਹਨੂੰ ਦੁਬਾਰਾ ਤੋਂ ਆਪਣੇ ਫੀਡਬੈਕ ਮੈਕੈਨਿਜ਼ਮ ਨੇ ਫਿਰ ਉਸ ਤੋਂ ਉੱਪਰ ਲਿਆਉਂਦੇ ਆ। ਤੇ ਕਈ ਕੇਸ ਤਾਂ ਅਸੀਂ ਐਵੇਂ ਦੇਖਦੇ ਨੇ, ਜਿਵੇਂ ਇੱਕ ਲੜਕਾ ਪਿੱਛੇ ਆਇਆ ਮੇਰੇ ਕੋਲ 170 ਕਿਲੋ, ਕੈਨੇਡਾ ਤੋਂ, ਇਦਾਂ ਸੀ ਡਾਈਟਿੰਗ ਨਾਲ, ਪਹਿਲਾਂ ਉਹ ਕਹਿੰਦਾ ਜੀ ਮੈਂ 110 ਹੁੰਦਾ ਸੀ, ਮੈਂ 90 ਤੇ ਲੈ ਆਇਆ, ਪਰ ਦੁਬਾਰੇ ਵੱਧ ਕੇ ਗਿਆ ਕਿੱਥੇ 125 ਤੇ, ਫਿਰ ਘਟਾਇਆ ਇੰਜੈਕਸ਼ਨਸ ਨਾਲ, ਫਿਰ ਗਿਆ ਕਿੱਥੇ ਦੁਬਾਰਾ ਫਿਰ 145 ਤੇ। ਅਲਟੀਮੇਟਲੀ ਮਤਲਬ every time it bounces back in a bigger way and comes back and even to higher than the level where we started from. So ਇਹ ਵੀ ਐਵੇਂ ਦੀ ਸਿਚੁਏਸ਼ਨ ਹੈ ਜੀ। ਹਾਂਜੀ
ਡਾਕਟਰ ਸਾਹਿਬ, ਕੱਲ੍ਹ ਦੇ ਪ੍ਰੋਗਰਾਮ ਵਿੱਚ ਅਸੀਂ ਕੁਝ ਸਵਾਲ ਨੇ ਪਬਲਿਕ ਦੇ, ਉਹ ਤੁਹਾਡੇ ਨਾਲ ਅਸੀਂ ਸਾਂਝੇ ਕਰਾਂਗੇ ਕਿ ਤੁਹਾਡੇ ਜਦੋਂ ਵੀ ਕੋਈ ਪੇਸ਼ੈਂਟ ਆਵੇਗਾ ਉਹਨੂੰ ਕਿੰਨਾ ਸਮਾਂ ਰਹਿਣਾ ਪੈਂਦਾ ਔਰ ਇਹ ਜਿਹੜਾ ਸਿਸਟਮ ਹੈ ਜਿਹਦੇ ਨਾਲ ਇਹ ਡਾਕਟਰ ਸਾਹਿਬ ਤੁਹਾਡਾ ਇਲਾਜ ਕਰਦੇ ਨੇ, ਇਹ ਕੋਈ ਆਪਰੇਸ਼ਨ ਨਹੀਂ ਕਰਦੇ, ਇਹ ਦੂਰਬੀਨ ਰਾਹੀਂ ਔਰ ਦੋ ਜਾਂ ਤਿੰਨ ਛੋਟੇ ਛੋਟੇ ਕੱਟ ਲਾਉਂਦੇ ਨੇ ਅਤੇ ਤੁਸੀਂ ਕੁਝ ਸਮੇਂ ਬਾਅਦ, ਕਿੰਨੇ ਹਫ਼ਤਿਆਂ ਬਾਅਦ ਜਾਂ ਕਿੰਨੇ ਦਿਨਾਂ ਬਾਅਦ ਆਪਣੇ ਕੰਮ ਤੇ ਜਾਣਾ ਸ਼ੁਰੂ ਕਰ ਸਕਦੇ ਹੋ। ਸੋ ਇਹ ਸਾਰੀਆਂ ਗੱਲਾਂ ਬਾਤਾਂ ਅਤੇ ਅਸੀਂ ਕੱਲ੍ਹ ਨੂੰ ਇਹ ਵੀ ਪ੍ਰੋਗਰਾਮ ਦੇ ਵਿੱਚ ਪੁੱਛਾਂਗੇ ਕਿ ਖਾਣ ਪੀਣ ਤੋਂ ਗੁਰੇਜ਼ ਕੀ ਕਰਨਾ ਪਵੇਗਾ। ਸੋ ਇਹਨਾਂ ਦੀਆਂ ਸਰਵਿਸ ਲੈਣ ਤੋਂ ਬਾਅਦ ਔਰ ਕਿੰਨੇ ਸਮੇਂ ਦੇ ਵਿੱਚ ਕਿੰਨੇ ਪਾਉਂਡ ਜਾਂ ਕਿੰਨੇ ਕਿਲੋ ਭਾਰ ਜਿਹੜਾ ਘਟ ਜਾਂਦਾ ਆ ਇਹ ਸਰਜਰੀ ਕਰਾਉਣ ਤੋਂ ਬਾਅਦ। ਸੋ ਦੱਸੀਏ ਕਿ ਇਹਦਾ ਕੋਈ ਪੇਨ ਨਹੀਂ ਗੀ ਔਰ ਇਹਦਾ ਇਲਾਜ ਬੜਾ ਸੇਫ ਹੈ। ਸੋ ਆਓ ਆਪਣਾ ਭਾਰ ਘਟਾਉਣ ਲਈ ਡਾਕਟਰ ਕੁਲਾਰ ਦਾ ਨੰਬਰ ਨੋਟ ਕਰ ਲਓ ਜੋ ਅਸੀਂ ਸਕਰੀਨ ਦਿੱਤਾ ਹੋਇਆ, 98 780, ਇਹ ਹੈ 90001, ਯਾਨੀ ਕਿ 9 ਜੀ 0001 ਤੇ ਕਾਲ ਕਰ ਸਕਦੇ ਹੋ।
001, ਹਾਂਜੀ, 9001 ਜਾਂ
ਕੱਲ੍ਹ ਦੇ ਪ੍ਰੋਗਰਾਮ ਵਿੱਚ ਅਸੀਂ ਤੁਹਾਡੇ ਸਵਾਲਾਂ ਦੇ ਜਵਾਬ ਦੇਵਾਂਗੇ। ਡਾਕਟਰ ਸਾਹਿਬ, ਕੱਲ੍ਹ ਤੱਕ ਸਾਨੂੰ ਆਗਿਆ ਦਿਓ। ਡਾਕਟਰ ਕੁਲਾਰ ਦਾ ਨਾਮ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ।
ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।
w.kularhospital. ਮੋਟਾਪਾ ਇੱਕ ਬਿਮਾਰੀ ਹੈ। ਸਾਹ ਚੜਨਾ, ਸ਼ੂਗਰ, ਹਾਰਟ ਅਟੈਕ ਅਤੇ ਗੋਡੇ ਖਰਾਬ ਹੋਣ ਵਰਗੇ।